ਸਾਰਿਆਂ ਨੂੰ ਮੇਰੇ ਸਤਿ ਸ਼੍ਰੀ ਅਕਾਲ ਜਿੰਨਾ ਤੁਸੀਂ ਜਾਣਦੇ ਹੋ ਅੱਜ 31 ਤਰੀਕ ਨੂੰ 31 ਮਈ ਨੂੰ ਸਾਡੇ ਜ਼ਿਲ੍ਹੇ ਦੇ ਵਿੱਚ ਮੌਕ ਡ੍ਰਿਲ ਹੋ ਰਹੀ ਹੈ ਜਿਹੜੀ ਸਰਕਾਰ ਦੇ ਸਾਨੂੰ ਦਿਸ਼ਾ ਨਿਰਦੇਸ਼ ਆਏ ਹਨ ਉਸ ਹਿਸਾਬ ਨਾਲ ਅਸੀਂ ਮੌਕ ਡ੍ਰਿਲ ਕਰ ਰਹੇ ਹੈਗੇ ਤੇ ਅੱਜ ਪਹਿਲਾਂ ਤਾਂ 6 ਵਜੇ ਰਣਜੀਤ ਐਵੇਨਿਊ ਦੇ ਵਿੱਚ ਜਿਹੜਾ ਦਸ਼ੇਰਾ ਗਰਾਊਂਡ ਹੈ ਉਹਦੇ ਵਿੱਚ ਇੱਕ ਸਿਮੂਲੇਸ਼ਨ ਐਕਸਰਸਾਈਜ਼ ਕੀਤੀ ਜਾਵੇਗੀ ਉਸ ਤੋਂ ਬਾਅਦ ਜਿੱਦਾਂ ਤੁਹਾਨੂੰ ਕੱਲ ਮੇਜਰ ਅਮਿਤ ਸ਼ਰੀਮ ਜੀ ਵੱਲੋਂ ਵੀ ਦੱਸਿਆ ਗਿਆ ਸਾਡੇ ਜ਼ਿਲ੍ਹੇ ਦੇ ਵਿੱਚ ਬਲੈਕ ਆਊਟ ਆਬਜ਼ਰਵ ਹੋਵੇਗਾ ਕੁਣ ਮੈਨੂੰ ਬਲੈਕਆਊਟ ਦੇ ਬਾਰੇ ਕਾਫੀ ਕਿਉਂਕਿ ਇਨਕੁਆਰੀਜ਼ ਆ ਰਹੀ ਸੀਗੀਆਂ ਇਸ ਲਈ ਮੈਂ ਦੁਬਾਰਾ ਤੁਹਾਡੇ ਸਾਹਮਣੇ ਆਈ ਹਾਂ ਸਪੈਸ਼ਲੀ ਤੁਹਾਡੀ ਜਿਹੜੀ ਐਨਕੁਇਰੀਜ਼ ਹੈਗੀ ਉਹਨਾਂ ਨੂੰ ਐਡਰੈਸ ਕਰਨ ਲਈ ਸਭ ਤੋਂ ਪਹਿਲਾਂ ਇੱਕ ਮੌਕ ਡਿਲ ਹੀ ਹੈ ਸੋ ਇਸ ਦੇ ਵਿੱਚ ਕੋਈ ਪੈਨਿਕ ਕਰਨ ਵਾਲੀ ਲੋੜ ਨਹੀਂ ਹੈ ਅਸੀਂ ਇਸ ਮੌਕ ਟ੍ਰਿਲ ਦੇ ਵਿੱਚ ਕਾਫੀ ਕੁਝ ਚੈੱਕ ਕਰਦੇ ਹਾਂ ਕਾਫੀ ਕੁਝ ਟੈਸਟ ਕਰਦੇ ਹਾਂ ਜਿਸ ਤਰੀਕੇ ਦੀ ਸਾਡੀ ਪ੍ਰੀਪੇਅਰਡਨੈਸ ਹੋਣੀ ਚਾਹੀਦੀ ਹੈ ਸਾਡੀ ਐਮਰਜੈਂਸੀ ਪ੍ਰੀਪੇਅਰਡਨੈਸ ਪਲੱਸ ਐਂਡ ਇਹ ਬਹੁਤ ਜ਼ਰੂਰੀ ਹੈ ਨੋਟ ਕਰਨਾ ਸਿਟੀਜ਼ਨ ਦੀ ਪ੍ਰੀਪੇਅਰਡਨੈਸ ਸੋ ਸਿਟੀਜ਼ਨ ਦੀ ਪ੍ਰੀਪੇਅਰਡਨੈਸ ਨੂੰ ਮੱਧੇ ਨਜ਼ਰ ਰੱਖਦੇ ਹੋਏ ਕੁਝ ਖੇਤਰ ਇਦਾਂ ਦੇ ਵੀ ਹੈਗੇ ਆ ਜਿੱਥੇ ਅਸੀਂ ਸੈਂਟਰਲੀ ਬਲੈਕਆਊਟ ਨਹੀਂ ਇੰਪਲੀਮੈਂਟ ਕਰਾਂਗੇ ਦਾ ਮਤਲਬ ਹੈ ਕਿ ਅਸੀਂ ਜਿਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਅਸੀਂ ਸੈਂਟਰਲੀ ਪਾਵਰ ਕੱਟ ਕਰ ਦਿੰਦੇ ਹੁੰਦੇ ਹਾਂ ਬਟ ਆਪਾਂ ਇਹ ਚਾਹੁੰਦੇ ਆ ਕਿ ਤੁਸੀਂ ਜਦੋਂ ਸਾਇਰਨ ਵੱਜਦਾ ਹੈ ਸਾਇਰਨ ਪਹਿਲਾਂ ਤਾਂ ਸਾਇਰਨ ਵਜੇਗਾ ਸਾਇਰਨ ਵਜਣ ਤੋਂ ਬਾਅਦ 8 ਵਜੇ ਤੁਹਾਨੂੰ ਵਟਸਐਪ ਰਾਹੀਂ ਤੇ ਐਸਐਮਐਸ ਰਾਹੀਂ ਵੀ ਅਲਰਟ ਆਏਗਾ ਕਿ ਹੁਣ ਮੌਕ ਡ੍ਰਿਲ ਸ਼ੁਰੂ ਹੋ ਚੁੱਕੀ ਹੈ ਉਸ ਟਾਈਮ ਤੇ ਅਸੀਂ ਚਾਹਨੀ ਹੈ ਕਿ ਫੋਰ ਏਗਜ਼ਾਮਪਲ ਵੋਲਡ ਸਿਟੀ ਦੇ ਸਿਟੀਜ਼ਨਸ ਨੇ ਉਹ ਆਪਣੀਆਂ ਲਾਈਟਾਂ ਆਪਣੇ ਆਪ ਹੀ ਬੰਦ ਕਰਨ ਐਕਚੁਅਲੀ ਜਿਹੜੀ ਮੌਕ ਡ੍ਰਿਲ ਹੈ ਇਹ ਸਾਡੀ ਸਿਟੀਜ਼ਨਸ ਵੱਜੋਂ ਵੀ ਇੱਕ ਪ੍ਰੀਪੇਅਰਡਨੈਸ ਜਿਹੜੀ ਹੈ ਚੈੱਕ ਕਰ ਰਹੀ ਹੈ ਅਸੀਂ ਆਪਣੇ ਸਿਵਲ ਡਿਫੈਂਸ ਵੋਲੰਟੀਅਰਸ ਵੀ ਕਈ ਥਾਵਾਂ ਤੇ ਡਿਪਲੋਏਟ ਕਰ ਰਹੀ ਹੈ ਜੋ ਕਿ ਇਹ ਪੂਰੀ ਐਕਸਰਸਾਈਜ਼ ਨੂੰ ਆਬਜ਼ਰਵ ਕਰਨਗੇ ਕਿ ਸਿਟੀਜ਼ਨਸ ਵੱਲੋਂ ਕਿਸ ਤਰੀਕੇ ਦੀ ਪਾਲਣਾ ਹੋ ਰਹੀ ਹੈ ਸੋ ਵੈਦਰ ਇਟ ਇਜ਼ ਕਿ ਤੁਸੀਂ ਆਪਣੀਆਂ ਲਾਈਟਾਂ ਆਪ ਬੰਦ ਕਰ ਦਿੱਤੀਆਂ ਭਾਵੇਂ ਅਸੀਂ ਤੁਹਾਡੀ ਸੈਂਟਰਲੀ ਲਾਈਟ ਨਹੀਂ ਵੀ ਕੱਟੀ ਜਾਂ ਜਿੱਦਾਂ ਅਸੀਂ ਕਾਫੀ ਵਾਰੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਜਦੋਂ ਇਹ ਡ੍ਰਿਲ ਹੁੰਦੀ ਹੈ ਜਾਂ ਇੰਦਾ ਦਾ ਕੋਈ ਵੀ ਸਾਇਰਨ ਵੱਜਦਾ ਹੈ ਉਦੋਂ ਟ੍ਰੈਫਿਕ ਜਿਹੜਾ ਹੈਗਾ ਉਹਨੂੰ ਵੀ ਹੌਲਟ ਹੋਣਾ ਚਾਹੀਦਾ ਹੈ ਇਹਦੇ ਵੀ ਦੋ ਕਾਰਨ ਹੁੰਦੇ ਆ ਇੱਕ ਤਾਂ ਹੈ ਕਿ ਤੁਹਾਡੀ ਹੈਡਲਾਈਟਸ ਬੰਦ ਹੋਣੀਆਂ ਚਾਹੀਦੀਆਂ ਸੋ ਦੈਟ ਜੇਕਰ ਕੋਈ 에ਅਰ ਰੇਡ ਦੀ ਕੋਈ ਵਾਰਨਿੰਗ ਹੈਗੀ ਹੈ ਯੂ ਆਰ ਸੇਫ ਐਂਡ ਸੈਕੰਡਲੀ ਜਿਹੜੇ ਐਮਰਜੈਂਸੀ ਵਹੀਕਲਸ ਨੇ ਉਹਨਾਂ ਨੂੰ ਰਾਹ ਚਾਹੀਦਾ ਹੁੰਦਾ ਸੋ ਜਿਹੜੇ ਲੋਕ ਰੋਡਸ ਤੇ ਹੁੰਦੇ ਆ ਟ੍ਰੈਫਿਕ ਜਿਹੜਾ ਚੱਲ ਰਿਹਾ ਹੁੰਦਾ ਹੈ ਉਹਨੂੰ ਵੀ ਇਹਦੀ ਕੰਪਲਾਈਂਸ ਕਰਨ ਦੀ ਬਹੁਤ ਜ਼ਰੂਰੀ ਇੱਕ ਪਾਰਟ ਆਫ ਦਾ ਮੌਕ ਡਰਿਲ ਹੈਗਾ ਸੋ ਵੀ ਵਿਲ ਬੀ ਚੈਕਿੰਗ 올 ਥੀਸ ਐਸਪੈਕਟ ਸੋ ਥੈਟ ਵੀ ਆਰ ਫੁੱਲੀ ਪ੍ਰਿਪੇਅਰਡ ਐਟ 올 ਟਾਈਮਸ ਐਂਡ ਅਗੇਨ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਮੌਕ ਡਰਿਲ ਹੀ ਹੈਗੀ ਹੈ ਤੇ ਕਾਫੀ ਲੋਕਾਂ ਨੇ ਇਹ ਵੀ ਪੁੱਛਿਆ ਸੀਗਾ ਕਿ ਤੁਸੀਂ ਅੱਧਾ ਘੰਟਾ ਅ ਕਿਸ ਤਰ੍ਹਾਂ ਰੱਖ ਰਹੇ ਹੋ ਅੱਧਾ ਘੰਟਾ ਅਸੀਂ ਇਸ ਤਰ੍ਹਾਂ ਰੱਖ ਰਹੇ ਹੈਗੇ ਆ ਜਿ ਕਿ ਕਿਉਂਕਿ ਜਿੱਥੇ-ਜਿੱਥੇ ਅਸੀਂ ਸੈਂਟਰਲੀ ਪਾਵਰ ਆਊਟੇਜ ਕਰਦੇ ਹਾਂ ਉੱਥੇ ਅਸੀਂ ਇੱਕਦਮ ਹੀ ਪਾਵਰ ਵਾਪਸ ਨਹੀਂ ਲਿਆ ਸਕਦੇ ਅਸੀਂ ਫੇजेस ਦੇ ਵਿੱਚ ਲੈ ਕੇ ਆਵਾਂਗੇ ਸੋ ਸਾਡਾ ਇਹ ਪਲਾਨ ਹੈਗਾ ਕਿ ਲਾਸਟ ਪਰਸਨ ਨੂੰ ਵੀ ਜਿਹੜੀ ਪਾਵਰ ਹੈ ਉਹ 8:30 ਤੱਕ ਵਾਪਸ ਹੋ ਜੇ ਸੋ ਦ ਡ੍ਰਿਲ ਵਿਲ ਲਾਸਟ ਬੀਟਵੀਨ 8 ਟੂ 8:30 ਬਟ ਦ ਟਾਈਮ ਦ ਡਿਊਰੇਸ਼ਨ ਵਿਲ ਬੀ ਸ਼ਾਰਟ ਓਨਲੀ ਦ ਡਿਊਰੇਸ਼ਨ ਜਿਹੜੀ ਹੈਗੀ ਆ ਉਹ Uh, 15 ਮਿੰਟ ਦੀ ਹੀ ਹੋਵੇਗੀ ਬਟ ਅਸੀਂ ਇਹ ਇਨਸ਼ੋਰ ਕਰਾਂਗੇ ਕਿ ਬਿਟਵੀਨ 8 ਤੋਂ 8:30 ਜਿਹੜੀ ਇਹ ਸਾਰੀ ਐਕਸਰਸਾਈਜ਼ ਜਿਹੜੀ ਹੈ ਸਾਡੀ ਮੁਕੰਮਲ ਹੋ ਜਾਵੇ ਜੋ ਐਮਰਜੈਂਸੀ ਵਹੀਕਲਸ ਨੇ ਜਿੱਥੇ ਰਿਸਪੌਂਡ ਕਰਨਾ ਹੈ ਸਿਮੂਲੇਸ਼ਨ ਐਕਸਰਸਾਈਜ਼ ਦੇ ਵਿੱਚ ਉਹਨਾਂ ਨੂੰ ਤੁਸੀਂ ਵੀ ਰਸਤਾ ਦਿਓਗੇ ਤੁਸੀਂ ਵੀ ਦੇਖੋਗੇ ਕਿ ਐਜ਼ ਅ ਸਿਟੀਜ਼ਨ ਤੁਹਾਡੀ ਕੀ ਰਿਸਪੌਂਸਿਬਿਲਿਟੀਆਂ ਹੈਗੀਆਂ ਵੈਨੈਵਰ देयर ਇਜ਼ ਸੱਚ ਕਾਈਂਡ ਆਫ ਅ ਡ੍ਰਿਲ ਜਾ ਜੇਕਰ ਇਦਾਂ ਦੀ ਕੋਈ ਵੀ ਸਥਿਤੀ ਪੈਦਾ ਹੁੰਦੀ ਹੈ ਤਾਂ ਐਜ਼ ਅ ਸਿਟੀਜ਼ਨ ਸਾਡੀ ਅੰਕੀ ਰਿਸਪੌਂਸਿਬਿਲਟੀਜ਼ ਨੇ ਅਸੀਂ ਤੁਹਾਨੂੰ ਇਹੀ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਉਹਦੀ ਵੀ ਜ਼ਰੂਰ ਪਾਲਣਾ ਕਰੋ ਤੇ ਇਹਦੀ ਡਿਟੇਲਡ ਵੀਡੀਓ ਆਲਰੇਡੀ ਮੇਜਰ ਅਮਿਤ ਸਰੀਨਜੀ ਵੱਲੋਂ ਰਿਲੀਜ਼ ਕੀਤੀ ਗਈ ਸੀਗੀ ਉਹ ਸਾਡੇ ਏਡੀਸੀ ਯੂਡੀ ਨੇ ਐਂਡ ਹੀ ਇਜ਼ ਦਾ ਨੂਡਲ ਆਫੀਸਰ ਇਨ ਚਾਰਜ ਆਫ ਥਿਸ ਮੌਕ ਡਿਲ ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਅੱਜ ਦੀ ਜਿਹੜੀ ਮੌਕ ਡਿਲ ਹੈ ਉਹਦੇ ਵਿੱਚ ਜ਼ਰੂਰ ਤੁਸੀਂ ਕੋਆਪਰੇਟ ਕਰੋ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ